ਅੱਜ ਜਦੋਂ ਅਸੀਂ ਮਾਰਕੀਟ ਗਏ, ਇੰਨੀ ਜ਼ਿਆਦਾ ਤੇਜ਼ ਧੁੱਪ ਤੇ ਐ ਗਰਮੀ, ਪੂਰੀ ਬੁਰਾ ਹਾਲ ਸੀ ਗਰਮੀ ਦੇ ਨਾਲ। ਤੇ ਉੱਥੇ ਜਦੋਂ ਹੀ ਅਸੀਂ ਪਹੁੰਚੇ, ਥੋੜ੍ਹੀ ਦੇਰ ਬਾਅਦ ਹੀ, 15 ਮਿੰਟਾਂ ਬਾਅਦ ਹੀ ਇੰਨੀ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਇੱਕਦਮ, ਮਤਲਬ ਹਨੇਰਾ ਛਾ ਗਿਆ ਸਾਰੇ ਕਿਤੇ। ਜਦੋਂ ਦੇਖਿਆ ਐ ਇੱਕਦਮ ਮੀਂਹ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਤਾਂ ਸਾਰਾ ਬਠਿੰਡਾ ਮੀਂਹ ਨਾਲ ਭਰ ਗਿਆ। ਅੱਧਾ ਘੰਟਾ ਪੂਰਾ ਜੰਮ ਕੇ ਮੀਂਹ ਪਿਆ ਤੇ ਦੇਖੋ ਸਾਡੇ ਬਠਿੰਡੇ ਦਾ ਕੀ ਹਾਲ ਹੋ ਗਿਆ। ਅੱਧੇ ਘੰਟੇ ਦੇ ਵਿੱਚ ਸਾਰਾ ਬਠਿੰਡਾ ਐ ਪਾਣੀ ਨਾਲ ਭਰ ਗਿਆ।
ਕੀ
ਪਤਾ ਨਹੀਂ, ਦੇਖ ਲਓ।
ਹਾਂ, ਫਿਰ ਪਾਣੀ ਕਹਿੰਦਾ ਤਾਂ ਵਿਚਾਲੇ ਖੜ ਪਾਣੀ ਦੇ ਵਿੱਚ ਵਿਚਾਲੇ ਖੜ ਜਾ।
ਹਾਂ, ਦਰਿਆ ਹੀ ਬਣਿਆ ਪਿਆ।
ਫਿਰ ਅਸੀਂ ਤਾਂ ਕਹਿੰਦੇ ਆ ਨਾ।
ਦੇਖੀ ਆ ਵਿੱਚੇ ਤਰੀ ਜਾਂਦਾ।
ਆਹ ਆਪੇ ਹੀ ਤਰੀ ਜਾਂਦਾ।
ਕੀ ਕੀ ਮੀਂਹ ਦੇ ਨਜ਼ਾਰੇ ਲਓ, ਮੀਂਹ ਦੇ ਲਓ।
ਪਾਣੀ ਵੇਖੋ ਤੁਸੀਂ।
ਉਧਰ ਦੇਖੋ ਕਿੰਨਾ ਟ੍ਰੈਫਿਕ ਜਾਮ ਲੱਗਿਆ।
ਜਾਮ ਤਾਂ ਲੱਗਣਾ ਹੀ, ਮੀਂਹ ਥੋੜਾ।
ਅੱਜ ਤਾਂ ਕਿਸ਼ਤੀਆਂ ਚਲਾਉਣ ਵਾਲਾ ਹਾਲ ਹੋਇਆ ਪਿਆ। ਦੇਖੋ ਕਿਵੇਂ ਦਰਿਆ ਹੀ ਬਣਿਆ ਪਿਆ ਪੂਰਾ।
ਕਿਵੇਂ ਦਰਿਆ ਬਣਿਆ।
ਕਿਹੜਾ ਮੀਂਹ ਪਿਆ ਸੀਗਾ ਜਦੋਂ ਅਸੀਂ ਗਏ ਸੀ ਦਾ ਸ਼ਿਕਾਰ।
ਇੰਨੇ ਕੁ ਮੀਂਹ ਨਾਲ ਹੀ ਐ ਬਣ ਗਿਆ। ਪਰ ਸਾਡੀ ਗਲੀ 'ਚ ਵੀ ਐਂ ਖੜਦਾ।
ਆ ਤਾਂ ਆਹੀ ਕੁਛ ਹੈ ਹੋਰ। ਨਹੀਂ, ਮੀਂਹ ਕਾਫੀ ਪਿਆ। ਦੇਖ ਇੱਧਰ ਝਾਕੋ ਦੀਦੀ ਤੁਸੀਂ।
ਸਾਡੀ ਗਲੀ ਤਾਂ ਸੀਵਰ ਪੈਪ
ਆਪਣੇ ਸਾਡੀਆਂ ਗਲੀਆਂ 'ਚ ਤਾਂ ਪਤਾ ਨਹੀਂ ਲੱਗਦਾ ਮੀਂਹ ਪਏ ਦਾ।
ਹਾਏ ਅੱਛਾ।
ਸਾਡੀ ਗਲੀ 'ਚ ਨਹੀਂ ਪਤਾ ਲੱਗਦਾ।
ਆਪਣੇ ਤਾਂ ਪਤਾ ਨਹੀਂ ਛੋਟੇ ਤੇ ਸਾਡੇ ਕਿਆਲੀ ਤਾਂ ਪਤਾ ਲੱਗਦਾ, ਸਾਡੇ ਕਿਆਲੀ।
ਤੇ ਉਹ ਕੀ ਗਲੀ 'ਚ ਪਤਾ ਲੱਗਦਾ ਹਜੇ। ਤੁਹਾਡੇ ਵਾਲੀ 'ਚ ਤਾਂ ਖੜਦਾ ਪਾਣੀ।
ਮੈਂ ਰਾਤ ਨੂੰ ਪਹੁੰਚ ਜਾਂਦੀ।
ਇਹ ਸਾਡਾ ਏਰੀਆ ਸਾਰਾ ਤੋਂ ਉੱਚਾ।
ਆਪਣਾ ਏਰੀਆ ਉੱਚਾ। ਹਾਂ,
ਮੈਨੂੰ ਨਹੀਂ ਭੇਜਦੇ ਵੀਡੀਓ ਉੱਥੇ, ਮੇਰੇ ਤੋਂ ਲੈ ਲਈ, ਮੈਨੂੰ ਵੀ ਭੇਜ ਦਿੰਦੇ।
ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ ਕਹਿੰਦੇ ਆਪਣਾ ਬਠਿੰਡਾ ਡੁੱਬ ਗਿਆ।
ਫਿਰ ਪਾਣੀ 'ਚ ਹੀ ਡੁੱਬਣਾ ਇਹਨੇ।
ਇੱਥੋਂ ਆ ਕੇ ਉੱਚਾ ਹੋ ਗਿਆ ਨਾ, ਦੇਖੋ ਇੱਥੋਂ ਘਟ ਗਿਆ ਪਾਣੀ।
ਹੁਣ ਦੱਸਦੀ ਕਿਹੜੀ ਗਲੀਆਂ 'ਚ ਘੁੰਮ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ। ਨਹੀਂ ਨਹੀਂ, ਇਹ ਤਾਂ 10 ਮਿੰਟ ਨਹੀਂ। ਇਹਨਾਂ ਦੇ ਨਾਲ ਤੇ ਬਾਬੂ ਜਿਹੜਾ ਬਾਜੂ ਤੇ।
ਇੱਧਰ 10 ਨੰਬਰ 'ਚ ਪਾਣੀ ਹੈ ਨਾ, ਇੱਥੋਂ ਸੜਕ ਦੇ ਪਰਲੇ ਪਾਸੇ ਦੀ ਇੱਧਰ ਲਿਆ ਕਰ ਆਪ ਬੰਨੇ ਜਾਂ ਤੋੜ ਲੱਗੇ ਤੇ ਪਾਣੀ ਆਏ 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 ਲਿਆ। ਹਾਂ, ਮੋੜ ਉੱਤੋਂ ਸਾਰਿਆਂ ਨੂੰ ਉੱਤੋਂ ਲਾ।
ਤੋੜ ਲੈ ਵੀ।
ਹਾਂ, ਗੱਡੀਆਂ ਆਈ ਜਾਂਦੀਆਂ
ਬਹੁਤ ਜ਼ਿਆਦਾ ਟ੍ਰੈਫਿਕ ਵੀ ਬਹੁਤ ਹੈਗਾ
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਤੇ ਪਾਣੀ ਵੀ ਬਹੁਤ ਹੈ।
ਲਾਈਟਾਂ ਹੋ ਜਾਂਦੀਆਂ ਨੇ।
ਉਹ ਦੇਖੋ, ਉਹ ਜਿਹੜੇ ਖੜੇ ਆ ਬਾਪੂ, ਉਹ ਨਹੀਂ ਲੋਕ ਆਉਂਦੇ। ਪੁਲਿਸ ਵਾਲੇ ਵੇਖੋ ਚਲਾਨ ਕੱਟਦੇ।
ਆ ਲੈ ਤੇ ਸੂਟਾਂ ਦਾ ਵੀ। ਇੱਕ ਮਿੰਟ ਮੰਮੀ, ਉਹਨੂੰ
ਇੱਧਰ ਨਹੀਂ, ਮੇਰੇ ਸਿਰੇ ਤੇ ਮੈਂ ਲਾਸਟ ਵਾਲੇ ਪਾਸੇ
ਅੱਜ ਦੇ ਮੀਂਹ ਨੇ ਤਾਂ ਬੁਰਾ ਹਾਲ ਹੀ ਕਰਤਾ ਹਨਾ। ਦੇਖ ਜਿਹੜਾ ਉਹ ਦਿਨ ਸਾਰਾ ਦਿਨ ਸੋਮਵਾਰ ਨੂੰ ਮੀਂਹ ਪਿਆ ਪਿਛਲੇ, ਉਦੋਂ ਕੀ ਹਾਲ ਹੋਇਆ ਹੋਊਗਾ।
ਇੱਧਰ ਵੀ ਪਾਣੀ ਹੈ ਸੜਕ।
ਹੁਣ ਤਾਂ ਸਿਰਫ ਅੱਧਾ ਘੰਟਾ ਮੀਂਹ ਪਿਆ।
ਕੀ ਪਤਾ ਦੀਦੀ ਇੱਧਰ ਬਾਬਾ ਪਿਆ ਹੋਵੇ।
ਨਹੀਂ ਮਨਿੰਦਰ, ਆਪਾਂ ਅੰਦਰ ਬੈਠੇ ਨੂੰ ਪਤਾ ਕਿ ਕਿੰਨੇ
ਹਾਂ,
ਹਾਂ,
12 20 ਦੇ ਉੱਤੇ।
ਉਹ ਇੱਧਰ ਰੱਖ ਰੱਖ ਕਿਤੇ ਮੋਬਾਈਲ ਹੋ ਕੇ ਚਲੋ।
ਇੱਧਰ
ਦੇਖੀ ਕੀ ਹਾਲ ਹੋਇਆ ਵਿਚਾਰਿਆਂ ਦਾ। ਇਹਨੂੰ ਐਂ ਟਪਾਈ ਜਾਂਦੇ, ਆਪਾਂ ਨੂੰ ਟਪਾਉਂਦੇ ਨਹੀਂ।
ਉਧਰੋਂ ਲਾਈਟਾਂ ਨਹੀਂ ਹੋਈਆਂ ਆਪਣੇ ਵਾਲੇ ਪਾਸਿਓਂ। ਆਪਾਂ ਇੱਧਰ 10 ਨੰਬਰ ਤੇ ਤਾਂ ਕਦੇ ਇੰਨਾ ਬੁਰਾ ਹਾਲ ਹੋਇਆ ਨਹੀਂ ਸੀ ਜਿੰਨਾ ਬੁਰਾ ਹਾਲ ਹੋਣਾ।
ਵੀਰ
ਟ੍ਰੈਫਿਕ
ਵਾਹਿਗੁਰੂ ਵਾਹਿਗੁਰੂ। ਲੈ ਵੀਰਾ ਜਮਾ ਹੀ ਉਹੀ ਗੱਲ,
ਹੱਦ ਕਰੀ ਇਹਨੇ।
ਦੇਖਿਓ ਜਮਾਂ ਹੀ ਕਿੰਨੀ ਹਨਾ ਹਾਲ ਦੱਸ ਕਿ ਤੈਨੂੰ ਬਾਹਲੀ ਕਾਹਲੀ ਹੈ।
ਨੋ ਸਟਾਪ ਵੀ ਆਈ ਜਾਂਦਾ ਇਹ। ਬੁਰਾ ਹਾਲ ਹੀ ਹੈ ਭੈਣੇ। ਦੇਖੋ ਉਹ ਦੀ ਦਿੰਦੇ ਫੁੱਟਪਾਥ ਨਹੀਂ
ਹੋਰ
ਫੁੱਟਪਾਥ ਦਿਸਦੇ ਨਹੀਂ, ਫੁੱਟਪਾਥ ਦੇ ਉੱਪਰ ਦੀ ਚਲਿਆ ਪਿਆ ਪਾਣੀ।
ਚੱਲਿਆ ਪਿਆ ਪਾਣੀ। ਹੋਰ
ਅਜੇ ਸੁੱਕਾ ਲਿਆਵਾਂ, ਕੰਮ ਲੈਣ ਕੇ ਆ ਲਿਆ ਕੇ ਲਿਆਵਾਂ।
ਹਾਏ ਵੇ ਭਰਾਵਾ, ਤੂੰ ਤਾਂ ਮੈਨੂੰ
ਕੀ ਹੁੰਦਾ ਚੰਗੇ ਫਸੇ ਬੈਠੇ ਆ।
ਪਾਣੀ ਨਿਕਲ ਆਪੇ ਨਿਕਲ ਜੂਗੀ, ਕਿਤੇ ਤਾਂ ਨਿਕਲੂਗੀ ਇਹ।
ਵਾਹਿਗੁਰੂ। ਹਾਂ, ਚੱਲ ਹਾਂ, ਨਾ ਇਹ ਤਾਂ ਹੁਣ ਚੱਲ।